ਸਤਿ ਸ੍ਰੀ ਅਕਾਲ ਜੀ। ਅੱਜ ਡਿਸਕਸ ਕਰਾਂਗੇ ਸਾਈਕੋਮੈਟਰਿਕ ਟੈਸਟ ਦੀ ਕਹਾਣੀ। ਤਾਂ 2025-26 ਦਾ ਸਾਈਕੋਮੈਟਰਿਕ ਟੈਸਟ ਵੀ ਸਟਾਰਟ ਹੋ ਚੁੱਕਿਆ ਹੈ, 2-3 ਸਾਲਾਂ ਤੋਂ ਇਹ ਚੱਲ ਰਿਹਾ ਹੈ। ਮੈਂ ਇਸ ਨੂੰ ਵਧੀਆ ਇਨੀਸ਼ੀਏਟਿਵ ਗਿਣਦਾ ਹਾਂ ਗਵਰਨਮੈਂਟ ਦਾ। ਵਧੀਆ ਹੈ ਕਿ ਬੱਚੇ ਦੀ ਸਾਈਕੋਲੋਜੀ ਨੂੰ ਸਮਝ ਕੇ ਉਸ ਨੂੰ ਗਾਈਡ ਕੀਤਾ ਜਾਵੇ। ਤਾਂ ਇਹ ਲੈਟਰ ਉਹਦੇ ਲਈ ਆਇਆ, ਠੀਕ ਹੈ, ਕਿ ਇੱਕ ਸੋਚ ਹੈ ਕਿ ਇਸ ਨੂੰ ਸਹੀ ਢੰਗ ਨਾਲ ਕਰਵਾਇਆ ਜਾਵੇ। ਕਮੇਟੀ ਦੀ ਗੱਲ ਕੀਤੀ ਗਈ, ਠੀਕ ਹੈ, ਕੁਝ ਸ਼ਰਤਾਂ ਦੀ ਗੱਲ ਕੀਤੀ ਗਈ ਤਾਂ ਕਿ ਇਹ ਫੀਲਡ ਵਿੱਚ ਸਹੀ ਢੰਗ ਨਾਲ ਹੋ ਪਾਵੇ। ਫੀਲਡ ਦੇ ਵਿੱਚ ਕਾਫੀ ਚੀਜ਼ਾਂ ਚੱਲ ਰਹੀਆਂ, ਹੋਰਸ ਟ੍ਰੇਡਿੰਗ ਚੱਲ ਰਹੀ, ਵਟਐਵਰ, ਲੀਵ it, ਇਹਨੂੰ ਸਾਈਡ ਤੇ ਛੱਡਦੇ ਹਾਂ। ਆਪਾਂ ਸਿਰਫ ਕੁਝ ਚੀਜ਼ਾਂ ਦਾ ਧਿਆਨ ਰੱਖਣਾ ਹੈ ਕਿ ਵਟਐਵਰ you do, ਉਹ ਬੱਚੇ ਦਾ ਨੁਕਸਾਨ ਨਾ ਹੋਵੇ। ਤਾਂ ਉਹਦੇ ਲਈ ਇਹ ਹੈ ਕਿ ਬੱਚੇ ਦਾ ਜਦੋਂ ਵੀ ਟੈਸਟ ਕੰਡਕਟ ਕਰਵਾਇਆ ਜਾਵੇ ਆਪ ਜੀ ਦੇ ਸਕੂਲ ਦੇ ਵਿੱਚ, ਤਾਂ ਉਹਨਾਂ ਨੂੰ ਉਹਨਾਂ ਦਾ ਜਿਹੜਾ ਟੀਚਰ ਹੈ ਆ ਕੇ ਦੱਸੇ ਕਿ ਬੱਚੇ, ਇਹ ਕੋਈ ਟੈਸਟ ਨਹੀਂ ਹੈਗਾ, ਇਹ ਤੁਹਾਡੇ ਬਾਰੇ ਇੱਕ ਜਾਣਕਾਰੀ ਹੈ, ਇਨਵੈਂਟਰੀ ਹੈ, ਔਰ ਇਸ ਦੇ ਸਹੀ ਬਿਆਨ ਕਰਨੇ ਆ। ਜੋ ਵੀ ਤੁਹਾਡੇ ਮਨ ਵਿੱਚ ਪਹਿਲਾ ਆਨਸਰ ਆ ਰਿਹਾ ਹੈ, ਠੀਕ ਹੈ, ਜੋ ਤੁਸੀਂ ਸੋਚ ਰਹੇ ਹੋ, ਗੁੱਸਾ ਆਉਂਦਾ ਹੈ, ਠੀਕ ਹੈ, ਤਾਂ ਉਹ ਸਹੀ ਭਰਨਾ ਹੈ ਤਾਂ ਕਿ ਤੁਹਾਡਾ ਸਹੀ ਐਨਾਲਿਸਿਸ ਹੋ ਸਕੇ। ਔਰ ਇਹ ਜ਼ਰੂਰੀ ਨਹੀਂ ਕਿ ਹਰੇਕ ਬੱਚਾ ਅਕੈਡਮਿਕਲੀ ਅੱਛਾ ਹੋਵੇ, ਕੋਈ ਮਹਿੰਦੀ ਜਾਂ ਹੋਰ ਬੜੇ ਸਾਰੇ ਆਰਟ ਹੈ, ਉਹਨਾਂ 'ਚ ਅੱਛਾ ਹੋ ਸਕਦਾ ਹੈ। ਤਾਂ ਇਹਦੇ 'ਚ ਨਕਲ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ, ਤਾਂ ਕਿ ਉਹ ਟੈਸਟ ਸਹੀ ਢੰਗ ਨਾਲ ਹੋ ਸਕੇ। ਦੂਜਾ ਸਟੈਪ, ਉਹ ਟੈਸਟ ਦਾ ਐਨਾਲਿਸਿਸ ਵੈਸੇ ਤਾਂ RCI licensed person ਕਰਦਾ ਹੈ, ਪਰ ਵਟਐਵਰ ਜੋ ਵੀ ਫੀਲਡ 'ਚ ਚੱਲ ਰਿਹਾ ਹੈ, ਉਹ ਇੰਟਰਪ੍ਰੀਟੇਸ਼ਨ ਅੱਛੀ ਹੋਵੇ ਔਰ ਫਿਰ ਸਕੂਲ ਦੇ ਵਿੱਚ ਜਾ ਕੇ ਬੱਚਿਆਂ ਦੀ ਕਾਉਂਸਲਿੰਗ ਹੋ ਜਾਵੇ, ਬੱਚਿਆਂ ਨੂੰ ਇਹ ਦੱਸਿਆ ਜਾ ਚੁੱਕੇ। ਚੌਥੀ ਚੀਜ਼ ਦਾ ਧਿਆਨ ਰੱਖਣਾ ਹੈ, GST number ਜਿਹੜਾ ਹੈ ਉਹ ਅਕਾਊਂਟ ਨਾਲ ਲਿੰਕ ਹੋਵੇ। ਜਿਹੜਾ ਉਹ ਅਕਾਊਂਟ ਗਿਵਨ ਹੈ ਤਾਂ GST number ਉਸ ਅਕਾਊਂਟ ਨਾਲ ਲਿੰਕ ਹੋਣਾ ਚਾਹੀਦਾ ਹੈ। ਤਾਂ ਇਹਨਾਂ ਕੁਝ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਬੱਚਿਆਂ ਲਈ ਕੁਝ ਵਧੀਆ ਕਰੀਏ ਆਪਾਂ, ਇਹ ਸੋਚ ਨਾਲ ਇਹ ਵੀਡੀਓ ਬਣਾਇਆ ਗਿਆ ਜੀ। Thank you ਜੀ, ਧੰਨਵਾਦ।